Waheguru Ji Ka Khalsa, Waheguru Ji Ki Fateh ਜੀ। ਅੱਜ ਮੇਰੀ ਇਸ ਕਿਤਾਬ ਜਪੁ ਜੀ ਸਾਹਿਬ ਦੇ ਆਪਾਂ 21ਵੇਂ ਪੰਨੇ ਦੇ ਉੱਪਰ ਜਿਹੜਾ ਗਾ ਦੂਸਰੀ ਪੌੜੀ ਦੀ ਹੁਕਮ ਵਾਲੀ ਪੌੜੀ ਦੀ ਛੇਵੀਂ ਪੰਕਤੀ, ਜਿਹੜੀ ਕਿ ਆਖਰਲੀ ਪੰਕਤੀ ਹੈ, ਉਸ ਦੀ ਵਿਚਾਰ ਕਰਾਂਗੇ ਜੀ। ਇਹ ਪੰਕਤੀ ਹੈ Nanak. Nanak ਕਹਿਣ ਤੋਂ ਬਾਅਦ ਥੋੜ੍ਹਾ ਜਿਹਾ ਰੁਕ ਜਾਓ ਜੀ, ਕੌਮਾ ਲਾ ਦਿਓ। Nanak ਵੀ ਹੇ ਮੇਰੇ Nanak ਜੀ, ਹੁਕਮੇ ਜੇ ਬੁਝੇ, ਵੀ ਜੇ ਕੋਈ ਮਨੁੱਖ ਹੁਕਮ ਨੂੰ ਬੁੱਝ ਲਵੇ ਤਾਂ ਹਉਮੈ ਕਹੇ ਨਾ ਕੋਈ। ਉਦੋਂ ਬਾਅਦ ਜਿਹੜਾ ਨੰਬਰ ਆ, ਦੂਆ ਨੰਬਰ ਆਇਆ, 2 ਨੰਬਰ ਆਇਆ ਜੀ, ਭਾਵੇਂ ਦੂਜੀ ਪੌੜੀ ਖਤਮ ਹੋ ਗਈ। ਇਹ 6 ਪੰਕਤੀਆਂ ਦੀ ਪੌੜੀ ਸੀ ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਤੇ ਜਦੋਂ ਗਾਉਣਾ ਆ ਫਿਰ ਆਪਣੀ ਸੁਰਤ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਲੈ ਕੇ ਜਾਣੀ ਹੈ ਕਿ ਅਸੀਂ ਬੈਠੇ ਹਾਂ, ਸਾਡੇ ਨਾਲ ਸਾਡੇ ਯਾਰ Nanak, Guru Nanak, ਭਰਾ Nanak ਬੈਠਾ ਹੈ, ਜਿਸ ਨੇ ਸਾਡੀ ਬਾਂਹ ਪਕੜੀ ਹੈ। ਸ਼ਬਦ Guru Nanak ਦਾ ਹੈ, ਬੋਲ ਅਸੀਂ ਰਹੇ ਹਾਂ, ਤਾਂ ਕਿ ਮੇਰੀ ਸਾਂਝ ਜਿਹੜੀ ਹੈ ਮੇਰੀ ਉਸ ਪ੍ਰਭੂ ਪਰਮਾਤਮਾ ਨਾਲ ਪੈ ਜਾਵੇ। ਤੇ ਸ਼ਬਦ ਸੀ ਜੀ ਜਦੋਂ ਅਸੀਂ ਪੜ੍ਹਨਾ ਗਾ, Nanak ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨ ਕੋਏ, ਹਉਮੈ ਕਹੇ ਨ ਕੋਏ। ਇਹ ਪੌੜੀ ਦੀ ਆਖਰਲੀ ਪੰਕਤੀ ਹੈ ਜੀ। ਇਸ ਲਈ ਸਭ ਨੂੰ ਜਿਹੜਾ ਜ਼ਿਆਦਾ ਭਾਵ ਆ ਉਹ ਪੌੜੀ ਦੀ ਆਖਰਲੀ ਜਾਂ ਆਖਰਲੀਆਂ ਦੋ ਪੰਕਤੀਆਂ ਜਾਂ ਕਈ ਵਾਰ ਆਖਰਲੀਆਂ ਤਿੰਨ ਪੰਕਤੀਆਂ ਦੇ ਵਿੱਚ ਜਿਹੜੀਆਂ ਰਿਪੀਟ ਹੋਣਗੀਆਂ ਉਹਨਾਂ 'ਚ ਹੁੰਦਾ ਹੈ ਜੀ ਕਿ Guru Nanak ਦੇਵ ਜੀ ਮਹਾਰਾਜ ਕਹਿੰਦੇ ਨੇ, ਜਦੋਂ Nanak ਸ਼ਬਦ ਆਇਆ, ਆਪਾਂ ਪਹਿਲਾਂ ਕਿਹਾ ਕਿ ਕਈ ਵਾਰ ਅਰਥ, ਜ਼ਿਆਦਾਤਰ ਅਰਥ ਲੋਕਾਂ ਨੇ ਹੇ Nanak ਕੀਤੇ ਆ, ਉਹ ਵੀ ਕਰ ਸਕਦੇ ਆ, ਪਰ ਕਿਉਂਕਿ Nanak ਸਾਡੇ ਨਾਲ ਬੈਠਾ ਹੈ, ਸ਼ਬਦ Guru Nanak ਦਾ ਬੋਲ ਅਸੀਂ ਰਹੇ ਹਾਂ, ਇਸ ਲਈ ਜਦੋਂ Nanak ਸ਼ਬਦ ਆਊਗਾ ਅਸੀਂ ਕਹਿਣਾ ਉਹ ਮੇਰਿਆ ਪਾਗਲਾ ਮਨਾ, ਉਹ ਮੇਰੇ ਮਿੱਤਰ ਪਿਆਰਿਆ ਮਨਾ। ਇਸ ਮਨ ਨੂੰ ਜਿਹੜਾ ਹੈ, ਭਾਵ ਮਨ ਜਿਹੜਾ ਸਾਡਾ ਦਿਮਾਗ ਆ, ਦਿਮਾਗ ਤੇ ਮਨ ਦੋ ਚੀਜ਼ਾਂ ਨੇ ਜੀ। ਦਿਮਾਗ ਦੇ ਵਿੱਚ ਅਸੀਂ ਚੰਗਾ ਮਾੜਾ ਸੋਚ ਸਕਦੇ ਹਾਂ, ਮਨ ਜਿਹੜਾ ਇਹ ਸਭ ਕੁਛ ਜਾਣਦਾ ਹੋਇਆ ਵੀ ਜਿਹੜਾ ਕਈ ਵਾਰ ਸਾਡਾ ਹੁੰਦਾ ਨਹੀਂ ਵੀ ਯਾਰ ਇੱਦਾਂ ਨਹੀਂ ਇੱਦਾਂ ਕਰਦੇ ਆ, ਜਿਹੜਾ ਚੰਗਾ ਮਾੜਾ ਸੋਚਣ ਤੋਂ ਬਾਅਦ ਵੀ ਜਿਹੜਾ ਇੱਕ ਡਿਸੀਜ਼ਨ ਲੈਂਦਾ ਉਹ ਮਨ ਲੈਂਦਾ। ਇਸ ਲਈ ਗੱਲ ਉਸ ਮਨ ਦੇ ਨਾਲ ਕਰਦੇ ਹਾਂ ਵੀ ਮਨਾ ਮਿੱਤਰ ਪਿਆਰਿਆ ਮਨਾ, ਜੇ ਉਸ ਪ੍ਰਭੂ ਪਰਮਾਤਮਾ ਦੇ ਇਸ ਹੁਕਮ ਨੂੰ ਬੁੱਝ ਜਾਵੇਂ, ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਏ। ਕਿਉਂਕਿ ਸਭ ਕੁਛ ਪਿਛਲੀ ਪੌੜੀ ਦੇ ਪਿਛਲੀ ਪੰਕਤੀ 'ਚ ਪੜ੍ਹਿਆ ਸੀ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਭਾਵ ਸਭ ਕੁਛ ਜਿਹੜੀ ਉਸ ਪ੍ਰਭੂ ਪਰਮਾਤਮਾ ਦੀ ਰਜ਼ਾ ਵਿੱਚ ਚੱਲ ਰਿਹਾ, ਉਸ ਦੇ ਹੁਕਮ ਵਿੱਚ ਚੱਲ ਰਿਹਾ। ਜੇ ਇਹ ਸਮਝ ਜਾਵੇ ਹੁਕਮੇ ਜੇ ਬੁੱਝੇ, ਬੁੱਝੇ ਹੁੰਦਾ ਜੀ ਸਮਝਣਾ, ਜੇ ਹੁੰਦਾ ਵੀ ਜੇਕਰ ਕੋਈ ਮਨੁੱਖ, ਠੀਕ ਹੈ, ਹੇ ਮੇਰੇ ਮਨਾ, ਜੇਕਰ ਕੋਈ ਮਨੁੱਖ ਉਸ ਪ੍ਰਭੂ ਪਰਮਾਤਮਾ ਦੇ ਇਸ ਹੁਕਮ ਨੂੰ ਸਮਝ ਜਾਵੇ ਤਾਂ ਫਿਰ ਕੀ ਹੋਊਗਾ, ਤਾਂ ਹਉਮੈ ਭਾਵ ਮੈਂ ਜਿਹੜੀ ਆ ਕਹੇ ਨਾ ਕੋਈ, ਕਿਸੇ ਮਨੁੱਖ ਨੇ ਮੈਂ ਮੇਰੀ ਨਹੀਂ ਕਰਨੀ।
ਹੁਣ ਜੇ ਮੈਂ ਆਪਦੀ ਗੱਲ ਕਰਾਂ, ਮੈਂ ਇੱਥੇ ਬੈਠ ਕੇ ਕਰਾਂ, ਉਹ ਜੀ ਮੈਂ ਇਹ ਕਿਤਾਬ ਲਿਖੀ ਆ, ਮੈਂ ਆਹ ਕਰ ਦਿੱਤਾ, ਮੈਂ ਇੰਨੀ ਪਾਠ ਪੂਜਾ ਕਰਦਾ, ਮੈਂ ਗੱਡੀ ਲੈ ਲਈ, ਮੈਂ ਘਰ ਲੈ ਲਿਆ, ਮੈਂ ਅਮਰੀਕਾ ਚਲਿਆ ਗਿਆ, ਮੈਂ ਪੱਗ ਬੰਨ੍ਹ ਲਈ, ਮੈਂ ਆਹ ਕਰਤਾ, ਮੈਂ ਉਹ ਕਰਤਾ। ਇਹ ਸਾਰੀ ਬੜੀ ਮੈਂ ਮੈਂ ਆ ਗਈ। ਮੈਂ ਇੰਨੇ ਪੈਸੇ ਕਮਾ ਲਏ, ਮੈਂ ਇੰਨੀ ਧਨ ਦੌਲਤ ਕਮਾ ਲਈ, ਮੈਂ ਇੰਨੀ ਇਨਵੈਸਟਮੈਂਟ ਕਰਤੀ। ਆਹੀ ਜਿਹੜੀ ਇਹ ਹਉਮੈ ਦਿੰਦੀ ਆ। ਇਹ ਤੋਂ ਚੰਗਾ ਜਿੱਦਾਂ ਜੇ ਕਹਿ ਦੇਵਾਂ ਕਿ ਇਹ ਕਿਤਾਬ ਲਿਖੀ ਆ, ਮੇਰੇ ਮਾਲਕਾ ਸ਼ੁਕਰਾਨਾ, ਤੂੰ ਜੇ ਤੂੰ ਸਮਝ ਦਿੱਤੀ ਤਾਂ ਤੇਰੀ ਰਹਿਮਤ ਦੇ ਸਦਕਾ ਮੈਂ ਇਹ ਸ਼ਬਦ ਲਿਖ ਸਕਿਆ, ਠੀਕ ਆ। ਜੇ ਤੂੰ ਰਹਿਮਤ ਕੀਤੀ ਤਾਂ ਮੈਂ ਗੱਡੀ ਖਰੀਦ ਸਕਿਆ, ਜੇ ਤੂੰ ਰਹਿਮਤ ਕੀਤੀ ਤਾਂ ਮੈਂ ਤੇਰੇ ਨਾਲ ਅੱਜ ਜੁੜ ਸਕਿਆ, ਤੇਰਾ ਸ਼ੁਕਰਾਨਾ ਮੇਰੇ ਮਾਲਕਾ। ਤੂੰ ਚਾਹੁੰਦਾ ਸੀ ਮੈਂ ਅੱਜ ਬੈਠ ਕੇ ਵੀਡੀਓ ਬਣਾ ਸਕਿਆ, ਤੂੰ ਚਾਹੁੰਦਾ ਸੀ ਮੇਰੇ ਮਾਲਕਾ, ਤੂੰ ਰਹਿਮਤ ਦਿੱਤੀ, ਤੂੰ ਦਾਤਾਂ ਦਿੱਤੀਆਂ, ਮੈਂ ਬਾਹਰ ਆ ਗਿਆ, ਤੂੰ ਦਾਤਾਂ ਦਿੱਤੀਆਂ, ਮੈਂ ਸਾਹ ਲੈ ਲਿਆ, ਤੂੰ ਦਾਤਾਂ ਦਿੱਤੀਆਂ, ਇੱਕ ਵਧੀਆ ਰਿਸ਼ਤੇਦਾਰ ਮਿਲ ਗਏ, ਇਹ ਸਭ ਤੇਰੀ ਮਿਹਰ ਹੈ। ਜਦੋਂ ਇਹ ਕਰਨ ਲੱਗੇ, ਤੂੰ ਤੂੰ ਕਰਨ ਲੱਗੇ, ਉਦੋਂ ਵਿੱਚੋਂ ਮੈਂ ਮੇਰੀ ਮੁੱਕ ਜਾਏਗੀ। ਆਪਾਂ ਪਹਿਲਾਂ ਵੀ ਸ਼ਬਦ ਪੜ੍ਹਿਆ ਸੀ ਜੀ, ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ, ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ, ਜਦ ਆਪਾ ਪਰ ਕਾ ਮਿਟ ਗਿਆ ਜਤ ਦੇਖਾਂ ਤਾਂ ਤੂੰ ਵੀ ਤੂੰ ਤੂੰ ਕਰਦਾ ਮੇਰੇ 'ਚ ਮੇਰੀ ਜਿਹੜੀ ਮੈਂ ਸੀ ਨਾ ਉਹ ਮੁੱਕ ਗਈ। ਜੇ ਸਭ ਕੁਛ ਤੇਰਾ ਹੈ, ਤੂੰ ਜਦੋਂ ਚਾਹਵੇਂ ਲੈ ਸਕਦਾ, ਸਭ ਤੇਰਾ ਹੈ। ਆਪਣੇ ਆਪ ਹੀ ਜਿਹੜੀਆਂ ਮਾਨਸਿਕ ਬਿਮਾਰੀਆਂ, ਜਿਹੜੀ ਹਉਮੈ ਵਰਗੀ ਬਿਮਾਰੀ ਆ, ਜਾਂ ਜਿਹੜੀ ਹੁੰਦਾ ਨਾ ਵੀ ਕਿਸੇ ਨੂੰ ਗਰਵ ਮਹਿਸੂਸ ਹੁੰਦਾ ਵੀ ਮੈਂ ਆਹ ਕਰ ਦਿੱਤਾ ਜੀ, ਬਹੁਤ ਸਾਰੀਆਂ ਇਹੋ ਜਿਹੀਆਂ ਬਿਮਾਰੀਆਂ ਹਟ ਜਾਂਦੀਆਂ। ਜਦੋਂ ਸਾਨੂੰ ਆਪਣੇ ਆਪ 'ਤੇ ਮਾਣ ਹੁੰਦਾ ਵੀ ਮੈਂ ਆਹ ਕਰ ਲਿਆ, ਮੈਂ ਆਹ ਪਾ ਲਿਆ, ਮੈਂ ਇੰਨੀ ਧਨ ਦੌਲਤ ਲੈ ਲਈ, ਮੈਂ ਇੰਨੀ ਜ਼ਮੀਨ ਲੈ ਲਈ, ਜਦੋਂ ਚਲੀ ਜਾਂਦੀ ਹੈ ਨਾ ਤਾਂ ਉਹੀ ਬੰਦਾ ਥੱਲੇ ਬਹੁਤ ਤੇਜ਼ੀ ਨਾਲ ਡਿੱਗਦਾ ਜੀ। ਜਦੋਂ ਕੋਈ ਖੋਹ ਲੈਂਦਾ ਜਾਂ ਕੁਛ ਹੋ ਜਾਂਦਾ, ਉਹੀ ਬੰਦਾ ਟੁੱਟਦਾ ਬੜੀ ਛੇਤੀ ਹੈ। ਪਰ ਜਦੋਂ ਇਹ ਕਹੀਏ ਰੱਬਾ ਤੇਰਾ ਦਿੱਤਾ ਹੋਇਆ ਸੀ, ਤਾਂ ਜਦੋਂ ਪਰਮਾਤਮਾ ਖੋਹ ਲੂਗਾ, ਰੱਬਾ ਤੇਰਾ ਸੀ ਤੂੰ ਲੈ ਲਿਆ, ਮੇਰਾ ਕੀ ਸੀ, ਤੇਰਾ ਸੀ ਤੂੰ ਦਿੱਤਾ ਸੀ, ਤੂੰ ਲੈ ਲਿਆ, ਸ਼ੁਕਰਾਨਾ ਜਿੰਨਾ ਟਾਈਮ ਤੂੰ ਦਿੱਤਾ ਵਧੀਆ ਖਿਡੌਣਾ ਟਾਈਮ ਲੰਘ ਗਿਆ। ਬਸ ਇਹੀ ਸੀ। ਜਿੱਦਣ ਉਹ ਹੁਕਮ ਸਮਝ ਲਿਆ ਉਸ ਪਰਮਾਤਮਾ ਦਾ, ਤਾਂ ਹਰ ਇੱਕ ਮਨੁੱਖ ਦੀ ਹਉਮੈ ਜਿਹੜੀ ਚਲੀ ਜਾਣੀ ਆ। ਸ਼ੁਕਰਾਨਾ ਮੇਰੇ ਮਾਲਕਾ, ਜਿਹੜੇ ਮਨੁੱਖ ਤੂੰ ਜ਼ਿੰਦਗੀ ਵਿੱਚ ਭੇਜੇ, ਕੁਛ ਨਾ ਕੁਛ ਸਿਖਾ ਕੇ ਗਏ ਨੇ, ਚੰਗਾ ਮਾੜਾ ਸਿਖਾ ਕੇ ਗਏ ਨੇ। ਕਈ ਵਾਰ ਬੰਦਾ ਇਹ ਸੁੱਖਦਾ ਕਿ ਮੈਂ ਇਸ ਮਨੁੱਖ ਵਰਗਾ ਨਾ ਬਣਾ, ਕਈ ਵਾਰ ਬੰਦਾ ਇਹ ਸੁੱਖਦਾ ਵੀ ਰੱਬਾ ਮੈਂ ਇਸ ਮਨੁੱਖ ਵਰਗਾ ਬਣਾ, ਮੈਂ ਵੀ ਤੇਰਾ ਨਾਲ ਜੁੜਾਂ, ਠੀਕ ਹੈ। ਇਸ ਲਈ ਦੁਨੀਆ ਦੇ ਵਿੱਚ ਸਭ ਕੁਛ ਮਨੁੱਖ ਨੂੰ ਸਿੱਖਣ ਦੇ ਲਈ ਮਿਲਦਾ। ਇਹਦੇ ਵਿੱਚ ਇੱਕ ਅਹਿਮ ਸਵਾਲ ਆ ਜਾਂਦਾ ਜੀ, ਹਉਮੈ ਨੂੰ ਖਤਮ ਕਿੱਦਾਂ ਕਰੀਏ, ਠੀਕ ਹੈ, ਕਿ ਹਉਮੈ ਨੂੰ ਖਤਮ ਕਿੱਦਾਂ ਕਰਨਾ। ਫਿਰ ਦੱਸ ਦਈਏ, ਇਸ ਵਿੱਚ ਸਵਾਲ ਲਿਖਿਆ ਹੋਇਆ ਤੇ ਜਵਾਬ ਵੀ ਲਿਖਿਆ ਹੋਇਆ ਆਪਣਾ ਜੀ ਕਿ ਮਿਹਨਤ ਕਰੋ, ਜਦੋਂ ਕੋਈ ਮਿਹਨਤ ਦਾ ਫਲ ਆਵੇ ਤਾਂ ਆਪਣੇ ਉੱਪਰ ਉਹਦਾ ਜਿਹੜਾ ਸ਼੍ਰੇਆ ਨਾ ਲਓ, ਆਪਣੇ ਤਾਂ ਨਾ ਕਰੋ ਕਿ ਮੈਂ ਇਹ ਕੀਤਾ।
ਕਹਿੰਦੇ ਨੇ ਮਾਲੀ ਦਾ ਕੰਮ ਮਿਹਨਤ ਕਰਨਾ, ਮਾਲਕ ਦਾ ਕੰਮ ਫਲ ਫੁੱਲ ਦੇਣਾ। ਉਹ ਦੇਵੇ ਚਾਹੇ ਭਰ ਭਰ, ਕਹਿੰਦੇ ਨੇ ਗੱਫੀਆਂ ਦੇਵੇ ਸ਼ਾਇਦ, ਵੀ ਤੂੰ ਮਿਹਨਤ ਕਰਦਾ ਜਾਂ ਫਲ ਦੀ ਇੱਛਾ ਨਾ ਕਰ, ਜਿੱਦਣ ਉਸ ਮਾਲਕ ਨੇ ਫਲ ਦੇਣਾ ਹੋ, ਜਿੰਨਾ ਤੈਨੂੰ ਚਾਹੂਗਾ ਓਨਾ ਫਲ ਦੇ ਦੂਗਾ। ਠੀਕ ਹੈ, ਅਸੀਂ ਮਿਹਨਤ ਕਰੀਏ, ਪਰਮਾਤਮਾ ਨੇ ਟਰੈਕਟਰ ਦੇਣਾ ਹੋ, ਗੱਡੀਆਂ ਦੇਣੀਆਂ ਹੋ, ਬਾਹਰ ਭੇਜਣਾ ਹੋ, ਜ਼ਮੀਨ ਦੇਣੀ ਹੋ, ਜੋ ਵੀ ਕੁਛ ਦੇਣਾ ਹੋ, ਉਹ ਪਰਮਾਤਮਾ ਦੇ ਦੂ, ਜਦੋਂ ਦੇਣਾ ਹੋ ਦੇ ਦੂ। ਅਸੀਂ ਮਿਹਨਤ ਕਰਦੇ ਜਾਈਏ। ਮੈਂ ਵੀ ਹੁਣ ਗੱਲ ਕਰੀਏ ਜੀ, ਵੀਡੀਓ ਬਣਾਉਂਦੇ ਨੂੰ ਕਈ ਟਾਈਮ ਹੋ ਗਏ, ਕਈ ਸਾਲ ਹੋ ਗਏ, ਪਹਿਲਾਂ ਵੀ ਬਣਾਈਆਂ। ਮੈਂ ਬੜਾ ਕਹਿਣਾ ਪਰਮਾਤਮਾ ਨੂੰ, ਕੋਈ ਦੇਖਦਾ ਤਾਂ ਹੈ ਨਹੀਂ, ਕੋਈ ਸੁਣਦਾ ਤਾਂ ਹੈ ਨਹੀਂ, ਕੋਈ ਦੱਸਦਾ ਤਾਂ ਹੈ ਨਹੀਂ ਕਿ ਉਹਨਾਂ ਨੂੰ ਕਿਵੇਂ ਲੱਗਿਆ ਕਿਵੇਂ ਨਹੀਂ ਲੱਗੇ। ਪਰ ਹੁਣ ਜਿਹੜਾ ਹੌਲੀ ਹੌਲੀ ਕਈ ਵਾਰ ਮਨੁੱਖ ਸਵਾਲ ਪੁੱਛਦੇ ਆ ਜੀ ਕਿ ਅੰਗਰੇਜ਼ੀ ਵਿੱਚ ਵੀ ਕਰੋ, ਜਾਂ ਮੈਨੂੰ ਆਹ ਤੁਹਾਡੀ ਗੱਲ ਬੜੀ ਵਧੀਆ ਲੱਗੀ, ਜਾਂ ਸ਼ੁਕਰਾਨਾ ਮੇਰੀ ਭੈਣ ਹਰਲੀਨ ਦਾ ਜਿਹਨੇ ਕਿਹਾ ਕਿ ਇਕੱਲੇ ਇਕੱਲੇ ਸ਼ਬਦ ਦੇ ਬੜੇ ਵਧੀਆ ਸਮਝ ਆਉਂਦੇ, ਤੇ ਹੋਰ ਵੀ ਬਹੁਤ ਸਾਰੇ ਗੁਰੂ ਦੇ ਪਿਆਰੇ ਇਹੋ ਜਿਹੇ ਮਿਲਦੇ ਨੇ ਜਿਹੜਾ ਸ਼ੁਕਰਾਨਾ ਕਰ ਦਿੰਦੇ। ਕਈ ਵਾਰ ਤਾਂ ਬੜਾ ਮਾਣ ਮਹਿਸੂਸ ਹੁੰਦਾ ਜਿਵੇਂ ਕਹਿ ਦਈਏ, ਕਿਉਂਕਿ ਮੈਂ ਵੀ ਬੜਾ ਅਵਗੁਣਾਂ ਦਾ ਭਰਿਆ, ਇਸ ਲਈ ਪ੍ਰਸ਼ੰਸਾ ਸੁਣਨ ਦਾ ਆਦੀ ਨਹੀਂ ਆ। ਤਾਂ ਕੋਸ਼ਿਸ਼ ਕਰਦਾ ਉਸ ਪਰਮਾਤਮਾ ਨੂੰ ਕਹਿੰਦਾ ਵੀ ਮੇਰੇ ਮਾਲਕਾ ਸ਼ੁਕਰਾਨਾ ਤੇਰਾ। ਕਈ ਵਾਰ ਫੂਕ ਛਕ ਜਾਂਦਾ ਜੀ, ਕਈ ਵਾਰ ਬੜਾ ਖੁਸ਼ ਹੁੰਦਾ ਵੀ ਯਾਰ ਹਾਂ ਕਿਸੇ ਨੂੰ ਕੋਈ ਚੀਜ਼ ਵਧੀਆ ਲੱਗੀ, ਪਰ ਬਾਅਦ ਵਿੱਚ ਉਹ ਜਾਂ ਉਸੇ ਵਕਤ ਉਸ ਪਰਮਾਤਮਾ ਦੇ ਚਰਨਾਂ 'ਚ ਡਿੱਗ ਪਈਦਾ ਕਿ ਮੇਰਾ ਮਾਲਕਾ ਸ਼ੁਕਰਾਨਾ ਤੇਰਾ, ਜੇ ਤੂੰ ਰਹਿਮਤ ਕੀਤੀ ਤਾਂ ਕਿਸੇ ਨੇ ਦੇਖਿਆ, ਜੇ ਕੋਈ ਰਹਿਮਤ ਕੀਤੀ ਕਿਸੇ ਨੂੰ ਕੋਈ ਮਾੜਾ ਮੋਟਾ ਗੁਣ ਨਜ਼ਰ ਆਇਆ, ਨਹੀਂ ਤਾਂ ਔਗਣਾਂ ਨਾਲ ਤਾਂ ਬਥੇਰੇ ਭਰੇ ਆ। ਜਿੰਨਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਮਨ ਵਿੱਚ ਹੈ ਮੇਰੇ ਮਾਲਕਾ ਤੈਨੂੰ ਪਤਾ, ਜੇ ਜਿੰਨਾ ਪਹਿਲਾਂ ਸੀ ਤੈਨੂੰ ਪਤਾ। ਠੀਕ ਹੈ, ਹਜੇ ਵੀ ਮੈਂ ਪਹਿਲਾਂ ਦੱਸਦਾ ਇਹ ਕਦੇ ਜਾਂਦਾ ਨਹੀਂ ਹੈ, ਇਹ ਸਿਰਫ ਕੰਟਰੋਲ ਕਰਨਾ ਹੁੰਦਾ। ਠੀਕ ਹੈ, ਇਹ ਜਿਹੜਾ ਕ੍ਰੋਧ ਲੋਭ ਹੰਕਾਰ ਹੈ ਇਹ ਕੰਟਰੋਲ ਕਰਨਾ ਹੁੰਦਾ, ਹੋਊਗਾ ਹਰ ਵਕਤ ਹੀ, ਅਸੀਂ ਛੁੱਟ ਨਹੀਂ ਸਕਦੇ। ਇਸ ਨੂੰ ਕੰਟਰੋਲ ਕਰਕੇ ਉਸ ਨੂੰ ਸਹੀ ਜਗ੍ਹਾ 'ਤੇ ਲੈ ਕੇ ਅਸੀਂ ਜ਼ਿੰਦਗੀ ਜਿਉ ਸਕਦੇ ਹਾਂ ਵਧੀਆ ਢੰਗ ਨਾਲ। ਠੀਕ ਹੈ ਜੀ, ਇਸ ਲਈ ਹਉਮੈ ਨੂੰ ਖਤਮ ਕਰਨ ਦਾ ਸਭ ਤੋਂ ਵਧੀਆ ਤਰੀਕਾ ਇਹੀ ਹੈ ਕਿ ਘਰ ਵਿੱਚ ਧੀ ਪੁੱਤਰ ਜਨਮ ਲਵੇ, ਮੇਰਾ ਮਾਲਕਾ ਤੇਰਾ ਸ਼ੁਕਰਾਨਾ। ਠੀਕ ਹੈ, ਘਰ ਵਿੱਚ ਕੋਈ ਵਧੀਆ ਨੌਕਰੀ ਲੱਗ ਜੇ, ਮੇਰਾ ਮਾਲਕਾ ਤੇਰਾ ਸ਼ੁਕਰਾਨਾ। ਕੋਈ ਵਧੀਆ ਗੱਡੀ ਆ ਜੇ, ਮੇਰਾ ਮਾਲਕਾ ਤੇਰਾ ਸ਼ੁਕਰਾਨਾ। ਠੀਕ ਹੈ, ਉਸੇ ਢੰਗ ਨਾਲ ਕੁਛ ਸੱਟ ਪੇਟ ਵੀ ਲੱਗ ਜਾਵੇ, ਕਈ ਵਾਰ ਸ਼ੁਕਰਾਨਾ ਕਰ ਲਈਦਾ, ਮੇਰਾ ਮਾਲਕਾ ਤੇਰਾ ਸ਼ੁਕਰਾਨਾ, ਸ਼ਾਇਦ ਤੂੰ ਕਿਸੇ ਵੱਡੀ ਗੱਲ ਤੋਂ ਬਚਾ ਲਿਆ, ਕਿਸੇ ਵੱਡੀ ਸੱਟ ਤੋਂ ਬਚਾ ਲਿਆ। ਠੀਕ ਹੈ, ਇਸ ਪ੍ਰਤੀ ਵੀ ਬੜੀਆਂ katha ਕਹਾਣੀਆਂ ਆਉਂਦੀਆਂ ਨੇ ਜੀ, ਚਲੋ ਆਪਾਂ ਇੱਕ ਸਾਂਝੀ ਕਰ ਲੈਂਦੇ ਹਾਂ। ਕਹਿੰਦੇ ਨੇ ਇੱਕ ਵਾਰ ਦੀ ਗੱਲ ਹੈ ਕਿ ਇੱਕ ਗੁਰ ਦਾ Sikh ਸੀਗਾ ਜੀ, ਕਹਿੰਦੇ ਸ਼ਾਇਦ 10ਵੇਂ ਗੁਰੂ ਸਾਹਿਬਾਨ ਵੇਲੇ ਦੀ ਇਹ ਸਾਖੀ ਹੈ, ਨਾਮ ਮੈਂ ਫਿਰ ਭੁੱਲ ਗਿਆ ਜੀ। ਤੇ ਕਹਿੰਦੇ ਨੇ ਜੀ ਫਲਾਨੇ ਪਿੰਡ ਗੁਰੂ ਮਹਾਰਾਜ ਆਏ ਨੇ। ਉਹ ਬੰਦਾ ਕਹਿੰਦਾ ਯਾਰ ਵੀ ਆਪਾਂ ਜਾਣਾ ਗੁਰੂ ਸਾਹਿਬਾਨ ਦੇ ਦਰਸ਼ਨ ਕਰਨੇ ਨੇ, ਮੈਨੂੰ ਬੜਾ ਮੇਰਾ ਮਨ ਚਾਹੁੰਦਾ। ਉਹ ਆਪਣੇ ਯਾਰ ਦੋਸਤ ਨੂੰ ਪੁੱਛਦਾ ਜਿਹੜਾ ਸਾਡੇ ਵਰਗਾ ਕੋਈ ਮਲੰਗ ਸੀਗਾ ਜੀ, ਪੁੱਠਿਆਂ ਕੰਮਾਂ ਵਿੱਚ ਪਿਆ ਸੀਗਾ, ਤੇ ਦੋਨੇ ਜਣੇ ਚੱਲ ਪੈਂਦੇ ਆ ਜੀ ਤੇ ਉਹ ਜਾਂਦੇ ਜਾਂਦੇ ਉਸ ਨੂੰ ਕਹਿੰਦਾ ਵੀ ਚੱਲ ਮੈਂ ਕਿਸੇ ਨੂੰ ਜਰਾ ਮਿਲ ਕੇ ਆਇਆ, ਮੈਂ ਤੈਨੂੰ ਸਵੇਰ ਨੂੰ ਮਿਲਦਾ। ਤੇ ਆਪਣੀ ਐਸ਼ ਪ੍ਰਸਤੀ ਕਰਕੇ ਆਉਂਦਾ ਜੀ, ਅਗਲੇ ਦਿਨ ਆਉਂਦਾ ਤੇ ਕੀ ਕਰਦਾ, ਜਿਹੜਾ ਗੁਰੂ ਦਾ ਸਿੱਖ ਸੀ ਜਾਂਦਾ ਸੀ ਤੇ ਪੈਰ ਦੇ ਵਿੱਚ ਉਸਦੇ ਇੱਕ ਸੂਲ ਖੁੱਭ ਜਾਂਦੀ ਹੈ ਜੀ, ਜਿਹਨੂੰ ਸੂਈ ਕਹਿ ਦਿੰਦੇ ਹਾਂ ਜਾਂ ਆਪਾਂ ਕਿੱਲ ਕਹਿ ਦਿੰਦੇ ਹਾਂ ਜਾਂ ਮੇਖ ਕਹਿ ਦਿੰਦੇ ਹਾਂ, ਖੁੱਭਦੀ ਆ। ਦਰਦ ਆਉਂਦਾ, ਬੜਾ ਕੁਰਲਾਉਂਦਾ ਜੀ, ਪੱਟੀ ਕਰਦੇ ਆ। ਤੇ ਦੂਜੇ ਪਾਸੇ ਜਿਹੜਾ ਦੂਜਾ ਬੰਦਾ ਚਲਿਆ ਜਾਂਦਾ ਸੀ, ਜਦੋਂ ਜਾ ਰਿਹਾ ਸੀ ਤਾਂ ਉਸਨੂੰ ਇੱਕ ਕੁੱਜਾ ਲੱਭਦਾ ਜੀ। ਕੁੱਜੇ ਦੇ ਵਿੱਚ ਸਵਾਹ ਸੀ ਤੇ ਸਵਾਹ ਵਿੱਚ ਇੱਕ ਦੋ ਸਿੱਕੇ ਸੀਗੇ, ਠੀਕ ਹੈ। ਉਹ ਸਵਾਲ ਕਰ ਦਿੰਦਾ ਜੀ, ਜਿਹੜਾ ਐਸ਼ ਪ੍ਰਸਤੀ ਕਰਦਾ ਸੀ, ਪੁੱਠਿਆਂ ਕੰਮਾਂ 'ਚ ਪਿਆ ਸੀ, ਉਹ ਕਹਿੰਦਾ ਦੇਖ ਲੈ ਯਾਰ, ਤੂੰ ਤਾਂ ਰੱਬ ਦਾ ਨਾਮ ਲੈਨਾ, ਤੂੰ ਤਾਂ ਗੁਰੂ ਗੁਰੂ ਕਰਦਾ ਰਹਿਨਾ, ਤੇਰੇ ਪੈਰ 'ਚ ਮੇਖ ਖੁੱਭ ਗਈ, ਮੈਂ ਐਸ਼ ਪ੍ਰਸਤੀ ਕਰਦਾ, ਮੈਂ ਇੱਦਾਂ ਕਰਦਾ, ਮੈਂ ਚੋਰੀਆਂ ਚਾਰੀਆਂ ਵੀ ਕਰਦਾ, ਮੈਨੂੰ ਜਿਹੜੇ ਆ ਸੋਨੇ ਦੀ ਮੇਰ ਲੱਭ ਗਈ, ਤਾਂ ਤੇਰੇ ਗੁਰਦੁਆਰੇ ਜਾਣ ਦਾ ਦੱਸ ਮੈਨੂੰ ਕੀ ਫਾਇਦਾ? ਠੀਕ ਹੈ। ਇਹ ਇੱਕ ਬੜਾ ਸਵਾਲ ਜੀ ਸ਼ਾਇਦ ਤੁਹਾਨੂੰ ਵੀ ਬਹੁਤ ਲੋਕਾਂ ਨੇ ਪੁੱਛਿਆ ਹੋਵੇ ਕਿ ਯਾਰ ਤੂੰ ਤਾਂ ਬੜਾ ਨਾਮ ਜਪਦਾ ਹੈ, ਤੂੰ ਤਾਂ ਬੜਾ ਬਾਣੀ ਪੜ੍ਹਦਾ, ਦੁੱਖ ਤੇਰੇ ਤੇ ਕਾਹਤੋਂ ਆਉਂਦੇ ਆ? ਮੈਂ ਤਾਂ ਮਲੰਗ ਜਿਹਾ, ਮੈਂ ਪੁੱਠੇ ਕੰਮ ਦੁਨੀਆ ਦੇ ਜਿਹੜੇ ਆ ਸਾਰੇ ਕਰਦਾਂਗਾ ਤੇ ਮੈਨੂੰ ਤਾਂ ਫਿਰ ਵੀ ਰੱਬ ਦੇਈ ਜਾਂਦਾ, ਜਾਂ ਉਹਨੂੰ ਤਾਂ ਰੱਬ ਫਿਰ ਵੀ ਦੇਈ ਜਾਂਦਾ, ਉਹਨੂੰ ਤਾਂ ਸੋਨੇ ਦਾ ਸਿੱਕਾ ਮਿਲ ਗਿਆ। ਹੁਣ ਥੋੜ੍ਹਾ ਜਿਹਾ ਦੀਨ ਇਮਾਨ ਜਿਹੜਾ ਗੁਰਸਿੱਖ ਦਾ ਸੀ ਡੋਲ ਗਿਆ, ਯਾਰ ਗੱਲ ਤਾਂ ਸਹੀ ਹੈ, ਤੂੰ ਸਾਨੂੰ ਸਾਰਿਆਂ ਨੂੰ ਪਤਾ ਵੀ ਜਿੰਨਾ ਤੂੰ ਗਲਤ ਬੰਦਾ ਹੈ, ਸਾਰਾ ਪਿੰਡ ਜਾਣਦਾ ਜੀ, ਆਪਾਂ ਨੂੰ ਪਤਾ ਹੀ ਹੁੰਦਾ, ਪਰ ਤੈਨੂੰ ਸੋਨੇ ਦੀ ਮੋਹਰ ਮਿਲ ਰਹੀ ਹੈ, ਮੈਂ ਰੱਬ ਦਾ ਨਾਮ ਲੈਂਦਾ, ਮੇਰੇ ਪੈਰ 'ਚ ਸੂਲ ਖੁੱਭ ਰਹਿੰਦੀ, ਮੈਨੂੰ ਕਿਉਂ ਨਹੀਂ ਮਿਲੀ? ਠੀਕ ਹੈ, ਜੇ ਤੇਰੇ ਸੂਲ ਖੁੱਭਦੀ ਪੈਰ 'ਚ, ਮੈਨੂੰ ਸੋਨੇ ਦਾ ਸਿੱਕਾ ਮਿਲਦਾ, ਗੱਲ ਬਣਦੀ ਸੀ। ਮੱਥਾ ਟੇਕਦੇ ਆ ਜੀ, ਚਲੇ ਜਾਂਦੇ ਗੁਰੂ ਮਹਾਰਾਜ ਕੋਲ ਮੱਥਾ ਟੇਕਦੇ, ਪਿੱਛੇ ਜਿਹੇ ਨੂੰ ਬੈਠ ਜਾਂਦੇ, ਮਨ 'ਚ ਸਵਾਲ ਨੇ, ਗੁਰੂ ਮਹਾਰਾਜ ਵੱਲ ਦੇਖਦਾ, ਫਿਰ ਨੀਵੀਂ ਪਾ ਲੈਂਦਾ, ਦੇਖਦਾ, ਨੀਵੀਂ ਪਾ ਲੈਂਦਾ। ਗੁਰੂ ਮਹਾਰਾਜ ਜਾਣੀ ਜਾਣ ਸਨ ਤੇ ਬੁਲਾਉਂਦੇ ਨੇ Singh ਨੂੰ। ਕੀਰਤਨ ਦਰਬਾਰ ਹੋਣ ਤੋਂ ਬਾਅਦ ਮਹਾਰਾਜ ਬੜੇ ਸਵਾਲ ਜਵਾਬ ਬੈਠ ਕੇ ਸਿੱਖਾਂ ਨਾਲ ਕਰਦੇ ਸਨ ਜੀ। ਕਹਿੰਦੇ ਬੁਲਾਉਂਦੇ ਨੇ ਵੀ ਹਾਂ ਵੀ ਸਿੰਘਾ, ਕੀ ਗੱਲ ਆ, ਕੀ ਤੇਰੇ ਮਨ 'ਚ ਆ, ਵੀ ਬੜਾ ਉਦਾਸ ਹੋਇਆ ਐਵੇਂ, ਕੋਈ ਗੱਲ ਹੈ? ਕਹਿੰਦਾ ਮਹਾਰਾਜ ਜੀ ਗੱਲ ਤਾਂ ਹੈ, ਕੋਈ ਸਮਝ ਨਹੀਂ ਪਈ। ਤੇ ਪੂਰੀ ਕਹਾਣੀ ਦੱਸਦਾ ਕਿ ਇੱਦਾਂ ਆ ਰਹੇ ਸੀ, ਇਹ ਪੁੱਠਿਆਂ ਕੰਮਾਂ 'ਚ ਪਿਆ ਹੋਇਆ ਸੀ, ਇਸ ਨੂੰ ਸੋਨੇ ਦੀ ਜਿਹੜੀ ਇੱਕ ਮੋਹਰ ਆ ਕੁੱਜੇ ਵਿੱਚ ਮਿਲੀ ਸਵਾਹ ਦੇ ਵਿੱਚ, ਤੇ ਮੈਂ ਆ ਰਿਹਾ ਸੀ, ਮੇਰੇ ਜਿਹੜੇ ਪੈਰ 'ਚ ਸੂਲ ਮੇਖ ਖੁੱਭ ਗਈ, ਇਹ ਦੁਨੀਆ ਦਾ ਨਿਆਂ ਤਾਂ ਸਮਝ ਨਹੀਂ ਆਉਂਦਾ। ਤੇ ਮਹਾਰਾਜ ਮੁਸਕਰਾ ਪਏ। ਮਹਾਰਾਜ ਕਹਿੰਦੇ ਭੋਲਿਆ ਪੰਛੀਆ, ਤੇਰੇ ਕਰਮਾਂ ਦੇ ਵਿੱਚ ਸੂਲੀ ਲਿਖੀ ਸੀ, ਭਾਵ ਤੇਰੇ ਕਰਮਾਂ ਵਿੱਚ ਮੌਤ ਲਿਖੀ ਸੀ, ਤੂੰ ਪਰਮਾਤਮਾ ਦੇ ਨਾਮ ਨੂੰ ਜਪਦਾ ਰਿਹਾ, ਜਪਦਾ ਰਿਹਾ, ਜਿਹੜੀ ਤੇਰੀ ਸੂਲੀ ਸੀ ਉਹ ਸੂਲ ਬਣ ਗਈ। ਭਾਵ ਤੂੰ ਚੰਗੇ ਕਰਮ ਕਰਦਾ ਰਿਹਾ, ਉਸ ਰੱਬ ਦੇ ਨਾਲ ਜੁੜਿਆ ਹੋਇਆ ਸੀ, ਰੱਬ ਨੇ ਜਿਹੜੀ ਤੇਰੀ ਮੌਤ ਸੀ ਤੇਰੇ ਕਰਮ ਅੱਗੇ ਵਧਾ ਦਿੱਤੇ, ਮੌਤ ਸੀ ਜਿਹੜੀ ਕਹਿੰਦੇ ਤੇਰੀ ਇੱਕ ਸੂਲੀ ਤੋਂ ਸੂਲ ਬਣ ਗਈ, ਭਾਵ ਤੂੰ ਮਰਨ ਤੋਂ ਤੇਰੇ ਪੈਰ ਵਿੱਚ ਸਿਰਫ ਇੱਕ ਸੱਟ ਬਣ ਗਈ, ਕਿਉਂਕਿ ਤੂੰ ਨਾਮ ਦੇ ਨਾਲ ਜੁੜਿਆ ਸੀ। ਦੂਸਰੇ ਪਾਸੇ ਮਹਾਰਾਜ ਕਹਿੰਦੇ ਕਿ ਇਸ ਮਨੁੱਖ ਦੇ ਭਾਗਾਂ ਵਿੱਚ ਕੁੱਜਾ ਸੀ, ਜਿਹੜਾ ਸਾਰੇ ਦਾ ਸਾਰਾ ਕੁੱਜਾ ਸੀ, ਕਹਿੰਦੇ ਉਹ ਸਾਰੇ ਦਾ ਸਾਰਾ ਸੋਨੇ ਦੀਆਂ ਮੋਹਰਾਂ ਦੇ ਨਾਲ ਭਰਿਆ ਹੋਇਆ ਸੀ।
ਇਹ ਗਲਤ ਕਰਮ ਕਰਦਾ ਰਿਹਾ, ਗਲਤ ਕਰਮ ਕਰਦਾ ਰਿਹਾ। ਕਹਿੰਦੇ ਨੇ ਕਿ ਉਵੇਂ ਹੀ ਜਿਹੜੀਆਂ ਮੋਹਰਾਂ ਉਹ ਸਵਾਹ 'ਚ ਬਣਦੀਆਂ ਨੇ, ਤੇ ਇੰਨੇ ਜ਼ਿਆਦਾ ਗਲਤ ਕਰਮ ਕਰ ਲਏ ਕਿ ਹੁਣ ਇਹ ਇੱਕ ਸੋਨੇ ਦੀ ਜਿਹੜੀ ਮੋਹਰ ਹੈ ਇਹਨੂੰ ਉਹ ਮਿਲੀ ਹੈ। ਭਾਵੇਂ ਇਹ ਤੋਂ ਬਾਅਦ ਇਹਦਾ ਸਾਰਾ ਹਿਸਾਬ ਕਿਤਾਬ ਨੈਗੇਟਿਵ ਵਿੱਚ ਹੋਣਾ ਸੀ। ਜਦੋਂ ਇੰਨੀ ਗੱਲ ਸੁਣੀ ਤਾਂ ਕਹਿੰਦੇ Sikh ਦੇ ਅੱਖਾਂ ਵਿੱਚ ਅੱਥਰੂ ਆ ਗਏ ਤੇ ਮਹਾਰਾਜ ਦੇ ਚਰਨਾਂ 'ਚ ਡਿੱਗ ਪਏ ਕਿ ਸ਼ੁਕਰ ਆ ਤੁਸੀਂ ਮੈਨੂੰ ਸਾਂਝ ਬਖਸ਼ੀ। ਹੁਣ ਇਹ ਕਹਾਣੀ ਸੱਚ ਹੈ ਕਿ ਨਹੀਂ, ਕਿਉਂਕਿ ਕਹਾਣੀ ਹੈ ਜੀ ਮੈਂ ਸੁਣੀ ਹੈ ਮੈਂ ਵੀ, ਪਰ ਬੜੀ ਵਧੀਆ ਸਿੱਖਿਆ ਵੀ ਮਿਲਦੀ ਹੈ ਜਿਹਨੇ ਸਿੱਖਣੀ ਹੋਵੇ। ਹੁਣ ਜੀ ਕਿਸ ਦਿਨ ਪੜ੍ਹੀ ਹੋਈ ਤਾਂ ਮੈਂ ਤੁਹਾਨੂੰ ਪੜ੍ਹ ਕੇ ਵੀ ਦੱਸ ਦੇਵਾਂਗਾ, ਫਿਲਹਾਲ ਤਾਂ ਮੈਂ ਪੜ੍ਹੀ ਨਹੀਂ ਜੀ। ਇਹ ਸਿੱਖਿਆ ਮਿਲਣ ਨੂੰ ਇਹ ਮਿਲਦੀ ਜੀ, ਸਾਡੀ ਜ਼ਿੰਦਗੀ ਵਿੱਚ ਵੀ ਬਹੁਤ ਸਾਨੂੰ ਇਹੋ ਜਿਹੇ ਲੋਕ ਸਵਾਲ ਪੁੱਛਦੇ ਨੇ, ਮੈਨੂੰ ਵੀ ਇਹੋ ਜਿਹੇ ਬਹੁਤ ਲੋਕਾਂ ਨੇ ਸਵਾਲ ਪੁੱਛੇ ਜੀ, ਸ਼ਾਇਦ ਤੁਹਾਨੂੰ ਵੀ ਪੁੱਛਦੇ ਹੋਣ ਵੀ ਯਾਰ ਤੂੰ ਤਾਂ ਬੜਾ ਰੱਬ ਦਾ ਨਾਮ ਲੈਂਦਾ, ਜਾਂ ਆਪਾਂ ਕਹਿੰਦੇ ਹਾਂ ਵੀ ਉਹ ਬੰਦਾ ਤਾਂ ਬੜਾ ਰੱਬ ਦਾ ਨਾਮ ਲੈਂਦਾ, ਪਰ ਜਾਂ ਰੱਬਾ, ਕਈ ਵਾਰ ਸਾਡੇ ਮਨ ਵਿੱਚ ਹੀ ਮੈਂ ਆਪਣੇ ਚਾਹੁਣ ਵਾਲਿਆਂ ਨੂੰ, ਮੈਂ ਆਪਣੇ ਰਿਸ਼ਤੇਦਾਰਾਂ ਨੂੰ ਕਹਿਣਾ ਕਿ ਰੱਬਾ ਮੈਂ ਤਾਂ ਤੇਰਾ ਬੜਾ ਨਾਮ ਲੈਂਦੀ ਹਾਂ, ਮੈਨੂੰ ਇੰਨੇ ਦੁੱਖ ਕਿਉਂ ਦਿੰਦਾ? ਬੜਾ ਅਸੀਂ ਰੱਬ ਨੂੰ ਮਿਹਣਾ ਮਾਰਦੇ ਹਾਂ ਜੀ, ਮੈਂ ਤਾਂ ਤੈਨੂੰ ਬੜਾ ਜਪਦੀ ਹਾਂ, ਮੈਨੂੰ ਇੰਨਾ ਦੁੱਖ ਕਿਉਂ ਦਿੰਦਾ ਜੀ? ਪਰਮਾਤਮਾ ਜਾਣਦਾ ਹੈ ਜੀ ਕਿ ਅਸੀਂ ਕਿੰਨਾ ਕੁ ਉਸਨੂੰ। ਦੂਜੀ ਗੱਲ, ਮੁਖੋਂ ਹਰ ਹਰ ਕੋਈ ਕਹੇ ਕੋਈ ਵਿਰਲੇ ਹਿਰਦੇ ਵਸਾਇਆ। ਪਰਮਾਤਮਾ ਨੂੰ ਮੁਖੋਂ ਤਾਂ ਕੋਈ ਹਰ ਕੋਈ ਆਪਾਂ ਪਾਠ ਪੂਜਾ ਕਰਦੇ ਹਾਂ ਜੀ। ਤੁਸੀਂ ਹੁਣ ਆਪਣੇ 'ਤੇ ਲਾ ਕੇ ਦੇਖ ਲਓ, ਕਿੰਨੇ ਸਾਲ ਹੋ ਗਏ ਤੁਹਾਨੂੰ ਬਾਣੀ ਪੜ੍ਹਦਿਆਂ ਨੂੰ, ਪਰ ਕਦੇ ਬੈਠ ਕੇ ਉਸ ਪਰਮਾਤਮਾ ਨਾਲ ਗੱਲਾਂ ਕੀਤੀਆਂ, ਕਦੇ ਬੈਠ ਕੇ ਬਾਣੀ ਦਾ ਧਿਆਨ ਜਿਹੜਾ ਉਸ ਪਰਮਾਤਮਾ ਨਾਲ ਲਾਇਆ, ਜਾਂ ਬਾਣੀ ਪੜ੍ਹਦੇ ਹੋਏ ਸਾਰੇ ਦਾ ਸਾਰਾ ਧਿਆਨ ਸਾਡਾ ਬਾਹਰ ਮੱਝਾਂ ਗਾਵਾਂ 'ਚ ਜਾਂ ਹੋਰ ਚੀਜ਼ਾਂ 'ਚ ਹੁੰਦਾ। ਮੁੱਖੋਂ ਤਾਂ ਹਰ ਕੋਈ ਕਹਿੰਦਾ, ਕੋਈ ਵਿਰਲੇ ਹਿਰਦੇ 'ਚ ਸਮਾਉਂਦਾ। ਦੂਜੀ ਗੱਲ ਤੁਸੀਂ ਇਹ ਸੋਚੋ ਕਿ ਅਸੀਂ ਕਿੰਨੀ ਵਾਰ ਕਿਸੇ ਦੀਆਂ ਚੁਗਲੀਆਂ ਕਰਦੇ ਹਾਂ ਜਾਂ ਕਿਸੇ ਨੂੰ ਗਲਤ ਬੋਲਦੇ ਹਾਂ। ਬਹੁਤ ਇਹੋ ਜਿਹੀਆਂ ਚੀਜ਼ਾਂ ਨੇ, ਅਸੀਂ ਚਾਹੇ ਹੱਥੀਂ ਗਲਤ ਕਰਮ ਨਾ ਕਰੀਏ, ਪਰ ਜਿਹੜੇ ਪਾਪ ਆ ਨਾ, ਜਿਹੜੇ ਪਹਿਲਾਂ ਵੀ ਦੱਸਿਆ ਸੀ, ਉਹ ਸੋਚ ਦੇ ਤਲ 'ਤੇ ਹੁੰਦੇ। ਪਾਪ ਹਮੇਸ਼ਾ ਸੋਚ ਦੇ ਤਲ 'ਤੇ ਹੁੰਦਾ। ਜਦੋਂ ਅਸੀਂ ਕਿਸੇ ਚੀਜ਼ ਨੂੰ ਹੱਥ ਦੇ ਨਾਲ ਕਰਦੇ ਹਾਂ, ਉਹ ਅਪਰਾਧ ਬਣ ਜਾਂਦਾ। ਸਾਨੂੰ ਇਸ ਚੀਜ਼ ਸਮਝਣੀ ਪੈਣੀ ਹੈ ਜੀ, ਪਹਿਲਾਂ ਪਾਪ ਤੇ ਅਪਰਾਧ। ਅਸੀਂ ਗਹਿਰਾਈ 'ਚ ਬਾਅਦ 'ਚ ਜਾਵਾਂਗੇ, ਪਰ ਇੱਕ ਚੀਜ਼ ਸਮਝ ਲਓ ਕਿ ਪਾਪ ਜਿਹੜਾ ਸੋਚ 'ਤੇ ਹੁੰਦਾ। ਜਦੋਂ ਅਸੀਂ ਕਿਸੇ ਹੋਰ ਦਾ ਮਾੜਾ ਸੋਚ ਲਿਆ ਨਾ, ਵੀ ਫਲਾਨੀ ਤਾਂ ਇੱਦਾਂ ਕਰਦੀ ਹੈ, ਫਲਾਨੀ ਤਾਂ ਚੋਰੀ ਕਰਦੀ, ਚਾਹੇ ਉਹ ਕਰਦੀ ਹੋਵੇ ਜਾਂ ਨਾ, ਅਸੀਂ ਸੋਚ ਲਿਆ, ਅਸੀਂ ਕਹਿ ਤਾ, ਪਾਪ ਹੈ ਜੀ। ਕਿਸੇ ਹੋਰ ਦਾ ਗਲਤ ਸੋਚ ਲਿਆ, ਅਸੀਂ ਆਪਦਾ ਫਾਇਦਾ ਸੋਚ ਲਿਆ, ਪਾਪ ਆ, ਚਾਹੇ ਤੁਸੀਂ ਕਰੋ ਚਾਹੇ ਨਾ ਕਰੋ, ਠੀਕ ਹੈ। ਕਿਸੇ ਹੋਰ ਦਾ ਗਲਤ ਤੱਕਣਾ, ਜੇ ਮੈਂ ਕਹਿ ਦਵਾਂ ਯਾਰ ਉਹ ਬੜੀ ਸੋਹਣੀ, ਹੁਣ ਮੇਰਾ ਵਿਆਹ ਹੋਇਆ ਜੀ, ਮੇਰੇ ਕੋਲ ਮੇਰੀ ਪਰਮਾਤਮਾ ਨੇ ਸੋਹਣੀ ਵਧੀਆ ਵਾਈਫ ਬਖਸ਼ੀ ਹੈ, ਪਰਿਵਾਰ ਬਖਸ਼ਿਆ, ਹੁਣ ਮੈਂ ਬੈਠ ਕੇ ਕਹਿ ਦੇਵਾਂ ਯਾਰ ਉਹ ਫਲਾਨੀ ਕੁੜੀ ਤਾਂ ਬੜੀ ਸੋਹਣੀ ਹੈ, ਫਲਾਨੀ ਜਨਾਨੀ ਤਾਂ ਬੜੀ ਸੋਹਣੀ ਹੈ, ਠੀਕ ਹੈ। ਜਾਂ ਮੈਂ ਜੇ ਕੁੜੀ ਹੁੰਦੀ ਮੈਂ ਕਹਿੰਦਾ ਯਾਰ ਫਲਾਨਾ ਬੰਦਾ ਤਾਂ ਬੜਾ ਸੋਹਣਾ, ਫਲਾਨਾ ਮੁੰਡਾ ਤਾਂ ਬੜਾ ਸੋਹਣਾ, ਬੜੇ ਡੌਲੇ ਕੱਢੇ ਆ, ਠੀਕ ਹੈ। ਹੁਣ ਬੈਠ ਕੇ ਦੂਸਰੇ ਰੂਪ ਨੂੰ ਤੱਕਣਾ, ਜਾਂ ਕਹਿੰਦਾ ਯਾਰ ਫਲਾਨੇ ਕੋਲ ਤਾਂ ਬੜੀ ਸੋਹਣੀ ਗੱਡੀ ਹੈ, ਮੇਰੇ ਕੋਲ ਵੀ ਇਹ ਗੱਡੀ ਹੋਵੇ, ਜਾਂ ਫਲਾਨੇ ਕੋਲ ਤਾਂ ਯਾਰ ਬੜੀ ਸੋਹਣੀ ਜਹਾਜ਼ ਹੈ, ਮੇਰਾ ਵੀ ਜੀਅ ਕਰਦਾ ਮੈਂ ਜਹਾਜ਼ ਲਾਂ, ਜਾਂ ਉਹਨੇ ਬੜਾ ਸੋਹਣਾ ਮਹਿਲ ਪਾ ਲਿਆ, ਉਹਦਾ 2 ਮਿਲੀਅਨ ਡਾਲਰ ਦਾ ਘਰ ਆ, ਯਾਰ ਮੈਂ ਵੀ ਮੇਰੇ ਕੋਲੇ ਹੋਵੇ।
ਆਹ ਜਿਹੜੀਆਂ ਚੀਜ਼ਾਂ ਵੀ ਫਲਾਨੇ ਨੇ ਕਿਉਂ ਲੈ ਲਿਆ, ਉਹਦੇ ਕੋਲੇ ਕਿਉਂ ਆ ਗਿਆ, ਉਹਦੇ ਕੋਲੇ ਆ ਮੈਂ ਵੀ ਲੈਣਾ ਗਾ, ਜਾਂ ਕਈ ਵਾਰ ਇਹ ਸੋਚਣਾ ਵੀ ਰੱਬਾ ਮੈਨੂੰ ਦੇ ਦਿੰਦਾ, ਠੀਕ ਆ, ਵੀ ਇਹ ਤਾਂ ਪੁੱਠੇ ਕਰਮ ਕਰਦਾ। ਕਈ ਵਾਰ ਅਸੀਂ ਇੱਦਾਂ ਵੀ ਕਹਿ ਦਿੰਦੇ ਹਾਂ ਇਹ ਤਾਂ ਸਿਰੇ ਦਾ ਠੱਗ ਆ, ਇਹ ਤਾਂ ਨਸ਼ੇ ਵੇਚ ਕੇ ਬਣਾਉਂਦਾ। ਚਾਹੇ ਕਰਦਾ ਹੋਵੇ, ਪਰਮਾਤਮਾ ਤੇਰੀਆਂ ਤੂੰ ਜਾਣਦਾ, ਮੈਨੂੰ ਤੂੰ ਆਪਣੇ ਨਾਲ ਲਾ ਲਾ, ਜਦੋਂ ਤੂੰ ਚਾਹਵੇਂ ਮਿਹਨਤ ਕਰ, ਤੈਨੂੰ ਪਰਮਾਤਮਾ ਨੇ ਸਭ ਕੁਛ ਦੇ ਦੇਣਾ, ਠੀਕ ਹੈ। ਹੁਣ ਪਾਪ ਦੀ ਗੱਲ ਕਰਦੇ ਸੀ, ਕਿਸੇ ਹੋਰ ਦਾ ਮਾੜਾ ਸੋਚਣਾ ਚਾਹੇ ਸੱਚ ਵੀ ਇਹ ਸਾਨੂੰ ਲੋੜ ਨਹੀਂ ਹੈ, ਜਾਂ ਤਾਂ ਅਸੀਂ ਆਪਣਾ ਜਿਹੜਾ ਜੀਵਨ ਪਹਿਲਾਂ ਬਦਲ ਲਈਏ ਫਿਰ ਦੂਸਰਿਆਂ ਦੀ ਗੱਲ ਕਰੀਏ, ਠੀਕ ਹੈ, ਕਿਉਂਕਿ ਆਪਾਂ ਦੁਨੀਆ ਨੂੰ ਨਹੀਂ ਬਦਲ ਸਕਦੇ, ਅਸੀਂ ਆਪਣੇ ਆਪ ਨੂੰ ਹੀ ਬਦਲਣਾ। ਜਿੱਦਣ ਅਸੀਂ ਆਪਣੇ ਆਪ ਬਦਲ ਗਏ, ਤੁਸੀਂ ਮੰਨ ਲਓ ਪਿੰਡ ਦੀ ਗੱਲ ਕਰ ਲਓ ਜੀ, ਹੁਣ ਤੁਸੀਂ ਚਾਹੋ ਨਾ, ਹੁਣ ਇੱਕ ਐਗਜ਼ਾਮਪਲ ਲੈ ਲੈਂਦੇ ਹਾਂ, ਤੁਸੀਂ ਕਹੋ ਮੈਂ ਸਾਰੇ ਪਿੰਡ ਨੂੰ ਬਦਲਣਾ, ਠੀਕ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲਓ ਜੀ, ਸਾਰਾ ਪਿੰਡ ਨਹੀਂ ਬਦਲੇਗਾ, ਕਿਉਂਕਿ ਤੁਸੀਂ ਆਪਣੇ ਆਪ ਨੂੰ ਬਦਲਣਾ ਨਹੀਂ ਸ਼ੁਰੂ ਕੀਤਾ। ਹਾਂ, ਹੁਣ ਇਹ ਸੋਚ ਲਓ ਵੀ ਸਾਰੇ ਪਿੰਡ 'ਚ ਹਰ ਕੋਈ ਮਨੁੱਖ ਇਹ ਕਹੇ ਯਾਰ ਮੈਂ ਆਪਣੇ ਆਪ ਨੂੰ ਬਦਲਣਾ, ਮੈਂ ਗੰਦ ਨਾ ਪਾਵਾਂ, ਮੈਂ ਬੂਟੇ ਲਾ ਲਵਾਂ, ਠੀਕ ਆ, ਮੈਂ ਕਿਸੇ ਦਾ ਮਾੜਾ ਨਾ ਤੱਕਾਂ, ਕਿਸੇ ਦਾ ਮਾੜਾ ਨਾ ਸੋਚਾਂ, ਕਿਸੇ ਨੂੰ ਲੁੱਟ ਖਸੁੱਟ ਨਾ ਕਰਾਂ। ਜੇ ਸਾਰੇ ਪਿੰਡ ਦੇ ਲੋਕ ਆਪਣਾ ਆਪਣਾ ਕਰਨ ਲੱਗ ਜਾਣ, ਆਪਣੇ ਆਪ ਹੀ ਸਾਰੇ ਪਿੰਡ ਬਦਲ ਜਾਣਾ ਜੀ। ਇਸ ਲਈ ਦੂਸਰੇ ਨੂੰ ਬਦਲਣ ਦੀ ਥਾਂ 'ਤੇ ਹਰ ਮਨੁੱਖ ਨੂੰ ਇਹ ਚਾਹੀਦਾ, ਮੈਂ ਇਹ ਚਾਹਾਂ ਕਿ ਮੈਂ ਆਪਣਾ ਆਪ ਬਦਲਾਂ, ਇੱਕ ਵਧੀਆ ਰਸਤੇ 'ਤੇ ਤੁਰਾਂ ਜੀ, ਠੀਕ ਹੈ। ਇਹ ਸੀ Nanak ਹੁਕਮੇ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਈ, ਠੀਕ ਹੈ ਜੀ। ਅੱਜ ਦੇ ਲਈ ਇੰਨਾ ਹੀ, ਫਿਰ ਮੈਂ ਦੱਸ ਦਵਾਂ, ਮਾਫ ਕਰ ਦਿਓ ਜੀ ਜੇਕਰ ਕੋਈ 19-21 ਹੋ ਗਈ ਹੋਵੇ, ਭਾਵਨਾਵਾਂ ਨੂੰ ਸਮਝਿਓ। ਕਈ ਵਾਰ ਮੈਂ ਕਥਾਵਾਚਕ ਵੀ ਨਹੀਂ ਹੈ, ਮੈਂ ਗਾਉਣ ਵਾਲਾ ਵੀ ਨਹੀਂ ਹੈ, ਇਸ ਲਈ ਮੇਰੇ ਹਜੇ ਵਿਚਾਰ ਜਿਹੜੇ ਨੇ ਮੈਨੂੰ ਪਤਾ ਨਹੀਂ ਹੈ ਕਿ ਵਧੀਆ ਢੰਗ ਨਾਲ ਤੁਹਾਡੇ ਤੱਕ ਕਿੱਦਾਂ ਪਹੁੰਚਾਉਣੇ ਨੇ। ਕੋਸ਼ਿਸ਼ ਕਰ ਰਿਹਾ, ਮੈਂ ਫਿਰ ਦੱਸ ਦੇਵਾਂ ਜੀ, ਕੋਸ਼ਿਸ਼ ਕਰ ਰਿਹਾ ਸਾਲ, 2 ਸਾਲ, 3 ਸਾਲ, 4 ਸਾਲ, 5 ਸਾਲਾਂ ਸ਼ਾਇਦ ਸਿੱਖ ਜਾਵਾਂ। ਹਜੇ ਵੀ ਕਈ ਵਾਰ ਜਿਹੜੀ ਸੋਚ ਆ ਭੱਜ ਲੈਂਦੀ ਹੈ, ਇੱਕ ਮਾਲਾ ਵਾਂਗ ਪਰੋ ਕੇ ਨਹੀਂ ਆਉਂਦੀ ਗੀ, ਠੀਕ ਹੈ, ਕਿਉਂਕਿ ਜਿਵੇਂ ਹੂਬਹੂ ਲਿਖਿਆ ਉਵੇਂ ਨਹੀਂ ਪੜ੍ਹਦਾ। ਸੋਚ ਜਿਹੜੀ ਹੈ ਕਈ ਵਾਰ ਵਿੱਚ ਕਹਾਣੀਆਂ ਆ ਜਾਂਦੀਆਂ, ਹੋਰ ਬਹੁਤ ਕੁਛ ਮੇਰਾ ਜੀਅ ਕਰਦਾ, ਐਕਸਾਈਟਮੈਂਟ ਹੋ ਜਾਂਦੀ ਕਿ ਆਹ ਵੀ ਤੁਹਾਡੇ ਨਾਲ ਸ਼ੇਅਰ ਕਰਦਾ, ਇੱਥੇ ਆਹ ਕਹਾਣੀ ਵੀ ਸ਼ੇਅਰ ਕਰ ਸਕਦਾ। ਮੈਂ ਚਾਹੁੰਦਾ ਕਿ ਤੁਸੀਂ ਮੈਨੂੰ ਮੇਰੇ ਨਾਲ ਮੇਰੇ WhatsApp number 'ਤੇ ਥੱਲੇ ਲਿਖਿਆ ਹੋਵੇਗਾ ਜੀ, ਤੁਸੀਂ ਜੋ ਕੋਈ ਕਹਾਣੀ ਹੈ ਮੈਨੂੰ WhatsApp 'ਤੇ ਤੁਸੀਂ ਵੋਇਸ ਰਿਕਾਰਡਿੰਗ ਕਰਕੇ ਭੇਜ ਦਿਓ। ਤੁਹਾਡੇ ਕੋਲ ਕੋਈ ਸਵਾਲ ਹੈ ਤੁਸੀਂ ਜ਼ਰੂਰ ਪੁੱਛੋ, ਤੁਹਾਨੂੰ ਸਮਝ ਨਹੀਂ ਆਉਂਦੀ ਤੁਸੀਂ ਜ਼ਰੂਰ ਪੁੱਛੋ, ਮੇਰੀ ਕੋਈ ਗਲਤੀ ਹੈ ਤੁਸੀਂ ਮੈਨੂੰ ਦੱਸੋ, ਮੈਂ ਕੋਸ਼ਿਸ਼ ਕਰਾਂਗਾ ਮੈਂ ਉਸ ਗਲਤੀ ਨੂੰ ਸੁਧਾਰਾਂ, ਮੈਂ ਤੁਹਾਡੇ ਵਿਚਾਰ ਵਿੱਚ ਲਿਖਣ ਦੀ ਕੋਸ਼ਿਸ਼ ਕਰਾਂਗਾ, ਤੁਹਾਡੇ ਨਾਲ ਸਾਂਝ ਪਾਉਣ ਦੀ ਕੋਸ਼ਿਸ਼ ਕਰਾਂਗਾ। ਮੈਂ ਚਾਹੁੰਦਾ ਗਾ ਕਿ ਬਾਣੀ ਦੇ ਤੁਹਾਡੇ ਜਿਹੜੇ ਕੋਈ ਵੀ ਸਵਾਲ ਆ ਉਹ ਦੱਸ ਸਕਾਂ। ਮੈਂ ਫਿਰ ਦੱਸ ਦੇਵਾਂ, ਇਹ Gurbani ਜਿਹੜੀ ਹੈ ਇਕੱਲੀ ਸਿੱਖਾਂ ਦੀ ਨਹੀਂ ਹੈ, ਇਹ ਹਰ ਉਸ ਮਨੁੱਖ ਦੇ ਲਈ ਹੈ ਜਿਹੜਾ ਪ੍ਰਭੂ ਪਰਮਾਤਮਾ ਦੇ ਨਾਲ ਜੁੜਨਾ ਚਾਹੁੰਦਾ, ਚਾਹੇ ਕਿਸੇ ਵੀ ਧਰਮ ਦਾ ਹੋਵੇ। ਇਹ ਇਕੱਲੀ ਸਿੱਖਾਂ ਦੀ ਨਹੀਂ ਹੈਗੀ ਹੈ ਜੀ Gurbani. ਤੁਸੀਂ ਧਰਮ ਨੂੰ ਨਹੀਂ ਵੀ ਮੰਨਦੇ, ਭਾਵ ਤੁਸੀਂ ਕਿਸੇ ਮਜ਼ਹਬ ਨੂੰ ਨਹੀਂ ਵੀ ਮੰਨਦੇ, ਤਾਂ ਵੀ ਤੁਸੀਂ Gurbani ਦਾ ਲਾਹਾ ਲੈ ਸਕਦੇ ਹੋ ਜੀ। Gurbani ਆਪਣਾ ਆਪ ਬਦਲ ਦੇਵੇਗੀ ਜੀ ਤੇ ਪਰਮਾਤਮਾ ਦੇ ਨਾਲ ਸਾਂਝ ਪਾ ਦੇਵੇਗੀ। ਕਿਸੇ ਡੇਰੇ 'ਤੇ ਜਾਣ ਦੀ ਲੋੜ ਨਹੀਂ ਪੈਣੀ, ਕਿਸੇ ਗੁਰਦੁਆਰੇ ਜਾਣ ਦੀ ਲੋੜ ਨਹੀਂ ਪੈਣੀ, ਕਿਸੇ ਮੰਦਰ ਜਾਣ ਦੀ ਲੋੜ ਨਹੀਂ ਪੈਣੀ, ਕਿਸੇ ਮਸਜਿਦ ਜਾਣ ਦੀ ਲੋੜ ਨਹੀਂ ਪੈਣੀ। ਘਰ ਬੈਠ ਕੇ ਹੀ ਤੁਸੀਂ ਉਸ ਪ੍ਰਭੂ ਪਰਮਾਤਮਾ ਦੇ ਨਾਲ ਜੁੜ ਸਕਦੇ ਹੋ, ਉਸ ਦੇ ਨਾਲ ਪ੍ਰੀਤ ਪਾ ਸਕਦੇ ਹੋ, ਉਸ ਦੇ ਨਾਲ ਸਾਂਝ ਪਾ ਸਕਦੇ ਹੋ।
ਉਸ ਪਰਮਾਤਮਾ ਦਾ ਸ਼ੁਕਰਾਨਾ ਕਰ ਸਕਦੇ ਹੋ। ਵਾਹ ਮੇਰੇ ਮਾਲਕਾ, ਰਹਿਮਤ ਕਰਦੀ, ਪਰਮਾਤਮਾ ਬੜਾ ਦਿਆਲ ਹੈ ਜੀ। ਆਓ ਤੁਸੀਂ ਵੀ ਜੁੜੋ ਤੇ ਤੁਹਾਡੇ ਫਿਰ ਦੱਸ ਦਵਾਂ, ਕੋਈ ਵੀ ਸਵਾਲ ਹੋਵੇ, ਤੁਸੀਂ ਕੁਝ ਵੀ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਕਰੋ ਜੀ। ਅੱਜ ਲਈ ਇੰਨਾ ਹੀ। Waheguru Ji Ka Khalsa, Waheguru Ji Ki Fateh ਜੀ।